ਧੰਨ ਗੁਰਦੇਵ। ਅੱਜ ਹੀ ਬਹੁਤ ਹੀ ਮੁਬਾਰਕ ਸਮਾਂ, ਮੁਬਾਰਕ ਪਲ, ਅਸੀਂ ਗੁਰੂ ਰਵਿਦਾਸ ਮਹਾਰਾਜ ਦੇ ਚਰਨ ਛੋਹ ਪ੍ਰਾਪਤ ਧਰਤੀ ਤੇ, ਜਿਹੜਾ ਕਿ ਅਸੀਂ ਪੰਜਾਬ ਸਰਕਾਰ ਵੱਲੋਂ 649ਵਾਂ ਉਹਨਾਂ ਦਾ ਗੁਰਪੁਰਬ ਅਸੀਂ ਮਨਾਉਣ ਜਾ ਰਹੇ ਇੱਕ ਵੱਡੇ ਲੈਵਲ ਤੇ, ਵੱਡੇ ਪੱਧਰ ਤੇ। ਤੇ ਅੱਜ ਗੁਰੂ ਸਾਹਿਬਾਨ ਜੀ ਦਾ ਓਟ ਆਸਰਾ ਲੈ ਕੇ ਅਖੰਡ ਪਾਠ ਸਾਹਿਬ ਸ਼ੁਰੂ ਕਰਵਾਇਆ ਗਿਆ, ਅਰਦਾਸ ਕੀਤੀ ਗਈ। ਤੇ ਮੈਂ ਬੇਨਤੀ ਕਰਦਾ ਸਮੂਹ ਸੰਗਤ ਨੂੰ ਕਿ 6 ਤਰੀਕ ਨੂੰ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਸਾਡੇ ਮੁੱਖ ਮੰਤਰੀ ਸਾਹਿਬਾਨ ਇੱਥੇ ਪਹੁੰਚਣਗੇ ਤੇ ਸਾਰੇ ਹੁੰਮ ਹੁਮਾ ਕੇ ਗੁਰੂ ਸਾਹਿਬਾਨ ਜੀ ਦਾ ਆਸ਼ੀਰਵਾਦ ਲਈਏ ਤੇ ਉਹਨਾਂ ਦੀ ਆਪਾਂ ਸਿੱਖਿਆਵਾਂ ਨੂੰ ਅੱਗੇ ਸੁਣ ਕੇ ਅੱਗੇ ਆਪਾਂ ਤੁਰੀਏ ਆਪਾਂ। ਮੈਂ ਕਹੂੰਗਾ ਕਿ ਬੜਾ ਭਾਗਾਂ ਵਾਲੀ ਸਰਕਾਰ ਆ ਕਿ ਅਸੀਂ ਪਿਛਲੇ ਸਾਲ ਹੀ ਅਸੀਂ ਬਸ 350 ਸ਼ਤਾਬਦੀ ਜਿਹੜੀ ਸੀਗੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਅਸੀਂ ਮਨਾਈ ਹੈਗੀ ਆ, ਪੂਰੀ ਸਮਰਪਿਤ ਹੋਈ ਪੂਰੀ ਪੰਜਾਬ ਤੇ ਦੇਸ਼ ਨੂੰ। ਤੇ ਹੁਣ ਅਸੀਂ ਗੁਰੂ ਰਵਿਦਾਸ ਮਹਾਰਾਜ ਜੀ ਦਾ 650 ਜਿਹੜਾ ਗੁਰਪੁਰਬ ਹੈ, ਜਿਹੜੀ ਜਨਮ ਸ਼ਤਾਬਦੀ ਅਸੀਂ ਮਨਾ ਰਹੇ ਹੈਗੇ ਆ। ਤੇ ਮੈਂ ਧੰਨਵਾਦ ਕਰਦਾ ਪੰਜਾਬ ਸਰਕਾਰ ਦਾ ਕਿ ਇਹ ਇਹੋ ਜਿਹਾ ਉਪਰਾਲਾ ਉਹ ਕਰ ਰਹੀ ਹੈ ਤੇ ਸਮੂਹ ਸੰਗਤਾਂ ਨੂੰ ਸਾਨੂੰ ਜੋੜ ਰਹੀ ਹੈ। ਸੋ ਮੈਂ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।